ਤੁਸੀਂ ਹੋਲਸੇਲ ਦੀ ਮਿੱਤਰੋ ਕੋਈ ਦੁਕਾਨ ਤਾਂ ਸੁਣੀ ਹੋਈ, ਪਰ ਅੱਜ ਤੁਹਾਨੂੰ ਮੈਂ ਹੋਲਸੇਲ ਦਾ ਕੰਸਲਟੈਂਟ ਦੱਸੂਗਾ ਜਿਹੜਾ ਕਿ ਆਸਟ੍ਰੇਲੀਆ ਦੇ ਵੀਜ਼ੇ ਲਵਾਉਂਦਾ, ਹੋਰ ਕਿਸੇ ਕੰਟਰੀ ਦੇ ਵੀਜ਼ੇ ਨਹੀਂ ਲਵਾਉਂਦਾ। 23 ਸਾਲ ਪੁਰਾਣਾ ਕੰਸਲਟੈਂਟ ਹੈ। ਤੁਸੀਂ ਯਕੀਨ ਮੰਨਿਓ ਵੀ ਤੁਹਾਡੇ ਕਿਸੇ ਵੀ ਬੰਦੇ ਨੇ ਪਹਿਲਾਂ ਆਸਟ੍ਰੇਲੀਆ ਦੀ ਕਿਤੋਂ ਫਾਈਲ ਲਗਵਾਈ ਹੋਵੇ ਤਾਂ ਫਾਈਲ ਹੋ ਕੇ ਇੱਥੋਂ ਹੀ ਗਈ ਆ, ਮਤਲਬ ਵੀਜ਼ਾ ਤੁਹਾਡਾ ਇੱਥੋਂ ਹੀ ਲੱਗ ਕੇ ਗਿਆ ਹੋਊਗਾ। ਸੋ ਅੱਜ ਆਪਾਂ ਤੁਹਾਡੇ ਲਈ ਲੱਭ ਕੇ ਲੈ ਕੇ ਆਏ ਆ ਵੀ ਕਿਉਂਕਿ ਤੁਹਾਨੂੰ ਵਿੱਚ ਕੋਈ ਬੰਦਾ ਨਾ ਪਾਉਣਾ ਪਵੇ, ਕੋਈ ਹੋਰ ਏਜੰਟ ਨਾ ਵਿੱਚ ਪਾਉਣਾ ਪਵੇ। ਸੋ ਡਾਇਰੈਕਟ ਤੁਸੀਂ ਆ ਸਕਦੇ ਆ ਸਭ ਤੋਂ ਪੁਰਾਣੇ ਆਸਟ੍ਰੇਲੀਆ ਦੇ ਕੰਸਲਟੈਂਟ ਕੋਲੇ, ਪੂਰੀ ਇਮੀਗ੍ਰੇਸ਼ਨ ਮੋਗਾ। ਤਾਂ ਪੂਰੀ ਇਮੀਗ੍ਰੇਸ਼ਨ ਤੋਂ ਜਗਦੀਪ ਪੁਰੀ ਜੀ ਆਪਣੇ ਨਾਲ ਨੇ, ਆਪਾਂ ਗੱਲਬਾਤ ਸ਼ੁਰੂ ਕਰਦੇ ਹਾਂ। ਪੁਰੀ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਰੋਤਿਆਂ ਦੇ ਰੂਬਰੂ ਕਰਨ ਦਾ ਸਾਨੂੰ ਮੌਕਾ ਦਿੱਤਾ।
ਠੀਕ ਠਾਕ? ਸਰੋਤਿਆਂ ਦਾ ਆਪਾਂ ਪੁਰੀ ਸਾਹਿਬ ਫਾਇਦਾ ਇਹ ਕਰਨਾ ਹੁੰਦਾ ਵੀ ਉਹਨਾਂ ਨੂੰ ਸਹੀ ਬੰਦੇ ਤੱਕ ਪਹੁੰਚਾਇਆ ਜਾਵੇ, ਕਿਉਂਕਿ ਮਾਰਕੀਟ ਦੇ ਵਿੱਚ ਬਹੁਤ ਸਾਰਾ ਫਰਾਡ ਚੱਲੀ ਜਾਂਦਾ, ਖਾਸ ਕਰਕੇ ਇਮੀਗ੍ਰੇਸ਼ਨ ਸੈਕਟਰ ਦੇ ਵਿੱਚ, ਹਨਾ।
ਜੀ।
ਤਾਂ ਆਪਣੀ ਕੋਸ਼ਿਸ਼ ਇਹ ਰਹਿੰਦੀ ਹੈ ਕਿ ਕੋਈ ਇਹੋ ਜਿਹਾ ਬੰਦਾ ਮਿਲਾਇਆ ਜਾਵੇ ਜਿਹੜਾ ਕਿ ਭਰੋਸੇਮੰਦ ਹੋਵੇ, ਤੇ ਮੈਨੂੰ ਨਹੀਂ ਲੱਗਿਆ ਕਿ ਤੁਹਾਡੇ ਤੋਂ ਕੋਈ ਭਰੋਸੇਮੰਦ ਬੰਦਾ ਹੋ ਸਕਦਾ, ਕਿਉਂਕਿ 23 ਸਾਲ ਪੁਰਾਣਾ ਤੁਹਾਡਾ ਨਾਮ ਹੈ।
ਬਿਲਕੁਲ ਜੀ, ਬਿਲਕੁਲ।
ਪਰ ਬਹੁਤ ਲੋਕ ਇਹ ਕਹਿੰਦੇ ਕਿ 23 ਸਾਲ ਪੁਰਾਣਾ ਨਾਮ ਅਸੀਂ ਸੁਣਿਆ ਨਹੀਂ। ਤਾਂ ਉਹ ਇਹੀ ਹੈ ਕਿ ਤੁਸੀਂ ਜਿਵੇਂ ਆਪਾਂ ਕਹਿ ਦਈਏ ਪੰਜਾਬੀ 'ਚ ਹੋਲਸੇਲ 'ਚ ਕੰਮ ਕਰ ਰਹੇ ਸੀ, ਹੁਣ ਰਿਟੇਲ 'ਚ ਕਰ ਰਹੇ ਹੋ।
ਹਾਂਜੀ, ਪਹਿਲਾਂ ਤੋਂ ਅਸੀਂ ਸਟਾਰਟਿੰਗ ਤੋਂ ਹੀ ਨਾ, ਮੇਰੀ ਸਟਾਰਟਿੰਗ ਹੀ B2B ਤੋਂ ਹੋਈ, ਮਤਲਬ ਇਕੱਲੇ ਏਜੰਟਸ ਤੋਂ ਕੰਮ ਚੱਕਦੇ ਸੀ।
ਮਤਲਬ ਵੀ ਵੀ ਏਜੰਟ ਨੇ ਫਾਈਲ ਫੜੀ, ਤੁਹਾਡੇ ਕੋਲੇ ਲੈ ਆਂਦੀ।
ਹਾਂਜੀ।
ਠੀਕ ਹੈ।
ਔਰ ਉਸ ਤੋਂ ਬਾਅਦ ਵਿੱਚ ਅਸੀਂ ਬੈਕ ਐਂਡ ਤੇ ਕੰਮ ਕਰਦੇ ਸੀਗੇ।
ਠੀਕ ਹੈ ਜੀ।
ਔਰ ਜਿਹੜਾ ਏਜੰਟ ਦਾ ਵੀਜ਼ਾ ਹੁੰਦਾ ਸਾਡੇ ਕੋਲੇ ਆਉਂਦਾ, ਉਹ ਅਸੀਂ ਸਾਡੇ ਕੁਝ ਟਰਮ ਕੰਡੀਸ਼ਨ ਹੁੰਦੀਆਂ, ਪ੍ਰਾਈਵੇਸੀ ਹੁੰਦੀ, ਉਹ ਅਸੀਂ ਪਾ ਨਹੀਂ ਸਕਦੇ।
ਜੀ।
That's why ਇਹ ਆ ਵੀ ਸਾਡਾ ਸੋਸ਼ਲ ਮੀਡੀਆ ਤੇ ਅਸੀਂ ਕਦੇ ਐਕਟਿਵ ਨਹੀਂ ਹੋਏ, ਤੇ ਪਰਮਾਤਮਾ ਦੀ ਕਿਰਪਾ ਨਾਲ ਜਿੰਨਾ ਵੀ ਸਾਡੇ ਕੋਲੇ ਏਜੰਟ ਤੋਂ ਫਾਈਲ ਆਉਂਦੀ ਸੀਗੀ, ਜਿੰਨੀ ਅਸੀਂ ਕਰ ਸਕਦੇ ਉਸ ਤੋਂ ਜ਼ਿਆਦਾ ਹੀ ਆ ਜਾਂਦੀ ਸੀਗੀ। ਇਸ ਕਰਕੇ ਕਦੇ ਲੋੜ ਹੀ ਨਹੀਂ ਮਹਿਸੂਸ ਕੀਤੀ ਸੀਗੀ ਵੀ ਕਲਾਇੰਟ ਨੂੰ ਡਾਇਰੈਕਟ ਅਪਰੋਚ ਕੀਤਾ ਜਾਵੇ।
ਤਾਂ ਹੁਣ ਜਿਵੇਂ ਮੇਰੇ ਖਿਆਲ ਕਲਾਇੰਟ ਕਾਫੀ ਸਾਰੇ ਤੁਹਾਨੂੰ ਕਹਿ ਰਹੇ ਸੀ ਨਾ ਕਿ ਤੁਸੀਂ ਖੁਦ ਕੰਮ ਕਰੋ, ਹਨਾ, ਤਾਂ ਉਸੇ ਡਿਮਾਂਡ ਤੇ ਫਿਰ ਤੁਸੀਂ ਖੁਦ ਵੀ ਕਰ ਰਹੇ ਹੋ, ਹਨਾ?
ਹਾਂਜੀ। ਬਿਲਕੁਲ ਜੀ, ਬਿਲਕੁਲ। ਬਹੁਤ ਸਾਰੇ ਕਲਾਇੰਟ ਸਾਡੇ ਜਿਹੜੇ ਕੁਝ ਡਾਇਰੈਕਟ ਕਲਾਇੰਟ ਵੀ ਕੁਝ ਰੇਅਰ ਸੀਗੇ ਸਾਡੇ ਕੋਲੇ, ਤੇ ਉਹਨਾਂ ਨੇ ਕਿਹਾ, ਕਹਿੰਦੇ ਵੀ ਤੁਸੀਂ ਡਾਇਰੈਕਟਲੀ ਮਤਲਬ ਅਪਰੋਚ ਸਟਾਰਟ ਕਰੋ ਕਲਾਇੰਟਸ ਲਈ, ਤੋ ਕਿਉਂਕਿ ਸਾਨੂੰ ਏਜੰਟਸ ਤੋਂ ਪ੍ਰੋਬਲਮ ਵੀ ਆ ਰਹੀਆਂ ਸੀਗੀਆਂ ਬਹੁਤ ਸਾਰੀਆਂ, ਵੀ ਜਿਵੇਂ ਹੁਣ ਆਸਟ੍ਰੇਲੀਆ ਦੇ ਵਿੱਚ ਸਾਨੂੰ ਡਾਕੂਮੈਂਟ ਬੇਸਿਕ ਜੇ ਚਾਹੀਦੇ ਹੁੰਦੇ ਬੱਚੇ ਤੋਂ, ਬਾਕੀ ਤਾਂ ਚਲੋ ਅਸੀਂ ਆਪਣੇ ਆਪ ਸੈਟਿੰਗ ਕਰ ਲੈਣੀ ਹੁੰਦੀ ਸਾਰੀ, ਬਟ ਉਸ ਤੋਂ ਬਾਅਦ ਜਦੋਂ ਡਾਕੂਮੈਂਟ ਬੇਸਿਕ ਵੀ ਮੰਗੀਦੇ ਆ ਨਾ, ਉਹ ਏਜੰਟ ਉਹਦੇ ਲਈ ਵੀ ਕਹਿ ਦਿੰਦੇ ਵੀ ਆਹ ਵੀ ਤੁਸੀਂ ਆਪ ਕਰੋ, ਆਹ ਵੀ ਆਪ ਕਰੋ।
ਜੀ। ਜੀ। ਜੀ।
ਮਤਲਬ ਸਾਨੂੰ ਪ੍ਰੋਪਰਲੀ ਟਾਈਮਲੀ ਡਾਕੂਮੈਂਟ ਨਹੀਂ ਮਿਲਦੇ ਸੀਗੇ।
ਜੀ।
ਵੀ ਏਜੰਟ ਤੋਂ ਜੇ ਇੱਕ ਆਧਾਰ ਕਾਰਡ ਹੀ ਕਹਿ ਤਾ ਵੀ ਸਕੈਨ ਕਰਕੇ ਭੇਜ ਦਿਓ, ਤੇ ਉਹ ਵੀ ਮਹੀਨਾ ਮਹੀਨਾ ਲਾ ਦਿੰਦੇ ਭੇਜਣ ਨੂੰ।
ਜੀ।
ਟਾਈਮ ਖਰਾਬ ਹੁੰਦਾ ਸੀਗਾ, ਇਨਟੇਕ ਨਿਕਲ ਜਾਂਦਾ ਸੀਗਾ। ਇਸ ਤਰ੍ਹਾਂ ਕਰਕੇ ਥੋੜ੍ਹੀਆਂ ਪ੍ਰੋਬਲਮ ਆ ਰਹੀਆਂ ਸੀ। ਇਸ ਕਰਕੇ ਹੁਣ ਅਸੀਂ ਡਾਇਰੈਕਟ ਕਲਾਇੰਟ ਨੂੰ ਅਪਰੋਚ ਕਰਾਂਗੇ।
ਤੇ ਪੁਰੀ ਸਾਹਿਬ, ਤੁਸੀਂ ਡਾਇਰੈਕਟਲੀ ਜਿਹੜਾ ਕਰ ਰਹੇ ਹੋ, ਸਿਰਫ ਆਸਟ੍ਰੇਲੀਆ ਦਾ ਕੰਮ ਕਰ ਰਹੇ ਹੋ?
ਕੱਲਾ ਆਸਟ੍ਰੇਲੀਆ ਜੀ, ਸ਼ੁਰੂ ਤੋਂ ਹੀ ਕੱਲਾ ਆਸਟ੍ਰੇਲੀਆ ਹੀ ਕੀਤਾ।
ਹੋਰ ਕਿਸੇ ਕੰਟਰੀ ਦਾ ਕੋਈ ਵੀਜ਼ਾ ਤੁਸੀਂ ਨਹੀਂ ਲਗਵਾਉਂਦੇ?
ਨਹੀਂ ਲਾਉਂਦੇ ਜੀ ਅਸੀਂ।
ਠੀਕ ਹੈ ਜੀ। ਤਾਂ ਆਸਟ੍ਰੇਲੀਆ ਦੇ ਵਿੱਚ ਆਪਣੇ ਕੋਲ ਕਿਹੜੇ ਕਿਹੜੇ ਵੀਜ਼ਾ ਹੁੰਦੇ ਆ?
ਸਰ, ਕੱਲਾ ਸਟੂਡੈਂਟ ਵੀਜ਼ਾ ਆਪਣੇ ਕੋਲੇ ਬੇਸਿਕਲੀ, ਔਰ ਜੇ ਕਿਸੇ ਕੋਲੇ ਸਪਾਂਸਰ ਹੈਗੀ ਆ ਤੇ ਟੂਰਿਸਟ ਵੀਜ਼ਾ ਅਪਲਾਈ ਹੋ ਜਾਏਗਾ।
ਸਟੂਡੈਂਟ ਵੀਜ਼ਾ। ਜੀ। ਤੇ ਜਿਹੜਾ ਸਰ ਸਟੂਡੈਂਟ ਵੀਜ਼ਾ ਹੈ, ਉਹ ਹੁਣ ਕਿਹੜਾ ਇਨਟੇਕ ਜਾ ਰਿਹਾ ਆਪਣਾ?
ਫਿਲਹਾਲ ਸਰ ਸਤੰਬਰ ਇਨਟੇਕ ਚੱਲ ਰਿਹਾ ਹੁਣ, ਜੁਲਾਈ ਕਲੋਜ਼ ਹੋ ਗਿਆ ਵਾ, ਉਸ ਤੋਂ ਬਾਅਦ ਚ ਜਨਵਰੀ ਫਰਵਰੀ ਵਾਲੀਆਂ ਕਲਾਸਾਂ ਵਾ।
ਜੀ। ਜੁਲਾਈ ਕਲੋਜ਼। ਠੀਕ ਹੈ, ਤੇ ਸਟੂਡੈਂਟ ਲਈ ਇਹਨਾਂ ਨੇ ਕੀ ਕ੍ਰਾਈਟੇਰੀਆ ਕੀ ਹੈ?
ਸਰ, ਇਹਦੇ ਵਿੱਚ ਬੱਚਾ ਮਿਨੀਮਮ ਪਲੱਸ 2 ਹੋਣਾ ਚਾਹੀਦਾ।
ਪਲੱਸ 2।
ਪਲੱਸ 2 ਦੇ ਵਿੱਚ ਉਹਦੇ ਕੋਲੇ ਮੇਨ 4 ਸਬਜੈਕਟ ਹੋਣੇ ਚਾਹੀਦੇ ਆ, ਪੰਜਾਬੀ, ਹਿੰਦੀ, ਫਿਜ਼ੀਕਲ, ਹਿਸਟਰੀ, ਇਹ ਸਬਜੈਕਟ ਨੂੰ ਛੱਡ ਕੇ।
ਜੀ। ਜੀ।
ਔਰ ਉਸ ਤੋਂ ਬਾਅਦ ਵਿੱਚ ਉਹਦੇ ਮਿਨੀਮਮ 5.5 ਈਚ ਓਵਰਆਲ 6 ਬੈਂਡ ਚਾਹੀਦੇ ਆ।
ਜੀ।
ਇਹਨਾਂ 5.5 ਈਚ ਓਵਰਆਲ 6 ਬੈਂਡ ਤੇ ਕੁਝ ਕਾਲਜ ਮਿਲ ਜਾਂਦੇ ਆ, ਜਿਵੇਂ ਕੁਝ ਸਰਕਾਰੀ ਕਾਲਜ ਵੀ ਹੈਗੇ ਆ ਸਾਡੇ ਕੋਲੇ, ਜਿਨ੍ਹਾਂ ਦੇ ਵਿੱਚ ਬੱਚੇ ਦੀ ਐਡਮਿਸ਼ਨ ਹੋ ਜਾਂਦੀ ਆ।
ਜੀ।
ਜੇ 6 ਈਚ 6.5 ਹੈਗੇ ਆ ਤੇ ਯੂਨੀਵਰਸਿਟੀ ਐਡਮਿਸ਼ਨ ਹੋ ਜਾਂਦੀ ਆ। ਉਸ ਤੋਂ ਬਾਅਦ ਜੇ ਬੱਚਾ ਗ੍ਰੈਜੂਏਟ ਆ, ਇਹ ਪਲੱਸ 2 ਵਾਲਾ ਜਿਹੜਾ ਬੱਚਾ ਵਾ ਉਹ 2024 ਜਾਂ 25 ਪਾਸ ਹੋਣਾ ਚਾਹੀਦਾ।
ਜੀ।
24 ਵਾਲਿਆਂ ਲਈ 15 ਕੁ ਦਿਨ ਹੋਰ ਹੈਗੇ ਆ ਸਤੰਬਰ ਇਨਟੇਕ ਲਈ।
ਜੀ।
ਇਸ ਤੋਂ ਬਾਅਦ 'ਚ ਇਕੱਲਾ 25 ਵਾਲਾ ਅੱਗੇ ਜਨਵਰੀ ਫਰਵਰੀ ਇਨਟੇਕ ਲਈ ਆ। ਜੇ ਬੱਚੇ ਦੀ ਗ੍ਰੈਜੂਏਸ਼ਨ ਕੀਤੀ ਹੋਈ ਆ ਤਾਂ ਗ੍ਰੈਜੂਏਸ਼ਨ ਦੇ ਵਿੱਚ ਉਹਦੇ 55-60% ਚਾਹੀਦੇ ਓਵਰਆਲ।
ਜੀ।
ਔਰ ਉਸ ਤੋਂ ਬਾਅਦ ਵਿੱਚ ਉਹਦੇ 6 ਈਚ 6.5 ਬੈਂਡ ਚਾਹੀਦੇ ਆ, ਤਾਂ ਕਿਉਂਕਿ 6 ਈਚ 6.5 ਤੋਂ ਘੱਟ ਕੋਈ ਵੀ ਚੰਗਾ ਕਾਲਜ ਯੂਨੀਵਰਸਿਟੀ ਨਹੀਂ ਮਿਲਦਾ। ਉਸ ਤੋਂ ਜੇ 5-4 ਸਾਲ ਦਾ ਕੋਈ ਗ੍ਰੈਜੂਏਸ਼ਨ ਤੋਂ ਬਾਅਦ ਚ ਗੈਪ ਆ ਉਹ ਚੱਲ ਜੂ, ਪਲੱਸ 2 ਤੋਂ ਬਾਅਦ ਚ ਗੈਪ ਨਹੀਂ ਚੱਲਦਾ ਕੋਈ।
ਠੀਕ ਹੈ ਜੀ।
ਉਸ ਤੋਂ ਬਾਅਦ ਜੇ ਕੁਛ ਬੱਚੇ ਨੇ ਜਿਵੇਂ ਮਾਰਕੀਟ ਦੇ ਵਿੱਚ ਮਾਸਟਰ ਡਿਗਰੀ ਕੀਤੀ ਹੋਈ ਕਈ ਬੱਚਿਆਂ ਨੇ, ਜਿਵੇਂ ਕਈ ਇਹਨਾਂ ਨੇ MSc ਕੀਤੀ ਹੋਈ ਆ, MSc nursing ਕੀਤੀ ਹੋਈ ਆ, ਜਿਵੇਂ master of science, data science ਵਗੈਰਾ, ਇੱਥੇ ਬਹੁਤ ਸਾਰੇ ਮਾਸਟਰ ਕੀਤੀਆਂ ਹੋਈਆਂ ਬੱਚਿਆਂ ਨੇ, ਜਾਂ ਡਬਲ MA ਕੀਤੀ ਹੋਈ ਆ, ਉਹਨਾਂ ਲਈ ਕੋਈ ਆਪਸ਼ਨ ਨਹੀਂ ਹੈਗੀ ਕਿਸੇ ਕੰਸਲਟੈਂਟ ਕੋਲੇ, ਪਰ ਸਾਡੇ ਕੋਲੇ ਉਹਨਾਂ ਲਈ ਵੀ ਹੈਗੀ ਆ।
ਤੇ ਤੁਹਾਡੇ ਤੁਸੀਂ ਉਹਨਾਂ ਦਾ ਕੀ
ਅਸੀਂ ਉਹਨਾਂ ਨੂੰ ਰਿਸਰਚ ਪ੍ਰੋਗਰਾਮ ਜਾਂ ਡਾਕਟਰੇਟ ਪ੍ਰੋਗਰਾਮ ਹੁੰਦੇ ਆ ਜਿਹੜੇ, ਉਹਨਾਂ 'ਚ ਵਿਦ ਫੈਮਿਲੀ ਬੱਚਾ ਜਾ ਸਕਦਾ।
ਜੀ। ਨਹੀਂ, ਇਹ ਪੱਕੀ ਗੱਲ ਹੈ, ਔਨ ਕੈਮਰਾ ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਮਾਸਟਰ ਡਿਗਰੀ ਵਾਲੇ ਨੂੰ ਵੀ ਆਸਟ੍ਰੇਲੀਆ ਦਾ ਸਟੱਡੀ ਵੀਜ਼ਾ ਮਿਲ ਜੂ?
ਮਿਲ ਜੂਗਾ ਜੀ, ਬਿਲਕੁਲ ਮਿਲ ਜੂਗਾ, ਕੋਈ ਪ੍ਰੋਬਲਮ ਨਹੀਂ ਹੈ ਬੱਚੇ ਦੇ। ਜੇ ਤਾਂ ਉਹਨੇ ਮੰਨ ਲਓ ਬਿਜ਼ਨਸ ਜਾਂ IT ਜਾਂ ਇੰਜੀਨੀਅਰਿੰਗ ਫੀਲਡ ਦੇ ਵਿੱਚ ਮਾਸਟਰ ਕੀਤੀ ਆ ਤਾਂ ਉਹਨੂੰ 6 6.5 ਬੈਂਡ ਚਾਹੀਦੇ ਆ। ਜੇ ਬੱਚੇ ਨੇ ਕੋਈ ਮੈਡੀਕਲ ਫੀਲਡ ਦੇ ਜਿਵੇਂ ਕੋਈ ਫਾਰਮੇਸੀ ਜਾਂ ਨਰਸਿੰਗ ਕੀਤੀ ਹੋਈ ਆ ਮਾਸਟਰ ਡਿਗਰੀ, ਤਾਂ ਉਹਨੂੰ 7 ਹੀ ਚਾਹੀਦੇ ਆ ਔਰ ਰਿਸਰਚ ਪ੍ਰੋਗਰਾਮ ਦੇ ਵਿੱਚ ਬੱਚਾ ਜਾ ਸਕਦਾ, ਫੈਮਿਲੀ ਨੂੰ ਨਾਲ ਲੈ ਕੇ ਜਾ ਸਕਦਾ।
ਅੱਛਾ, ਤੇ ਹੁਣ ਵੈਸੇ ਜਿਹੜੇ ਵੀ ਓਵਰਆਲ ਆਪਾਂ ਸਟੂਡੈਂਟ ਵੀਜ਼ਾ ਜਾਂ ਕੁਝ ਵੀ ਹੈ, ਉਹਦੇ ਵਿੱਚ ਜੇ ਕੋਈ ਆਪਣਾ ਕੋਈ ਸਪਾਊਸ ਸੱਦਣਾ ਹੈ ਜਾਂ ਕੋਈ ਫੈਮਿਲੀ ਸੱਦਣੀ, ਉਹ ਕਿੰਨੇ ਸਮੇਂ ਬਾਅਦ ਸੱਦ ਸਕਦਾ ਹੈ?
ਦੇਖੋ, ਉਹਦੇ 'ਚ ਦੋ ਚੀਜ਼ਾਂ ਹੁੰਦੀਆਂ। ਇੱਕ ਤਾਂ ਇਹ ਹੁੰਦਾ ਵੀ ਜੇ ਮੈਰਿਜ 1.5 ਜਾਂ 2 ਸਾਲ ਪੁਰਾਣੀ ਆ, ਫਿਰ ਤਾਂ ਇੱਥੋਂ ਇਕੱਠਿਆਂ ਦੀ ਫਾਈਲ ਲੱਗ ਜਾਂਦੀ, ਮੇਨ ਐਪਲੀਕੈਂਟ ਗ੍ਰੈਜੂਏਟ ਹੋਵੇ ਤਾਂ।
ਜੀ।
ਉਸ ਤੋਂ ਬਾਅਦ ਵਿੱਚ ਜੇ ਬੱਚਾ ਮੰਨ ਲਓ ਮੇਨ ਐਪਲੀਕੈਂਟ ਉੱਥੇ ਸਟੱਡੀ ਕਰ ਰਿਹਾ ਬੈਚਲਰ ਡਿਗਰੀ ਜਾਂ ਮਾਸਟਰ ਡਿਗਰੀ ਦੇ ਵਿੱਚ, ਤਾਂ ਉਹ ਆਪਦੇ ਜਿਵੇਂ ਇੱਥੇ ਆ ਕੇ ਮੈਰਿਜ ਹੋ ਗਈ ਜਦੋਂ, ਨਾਲ ਦੀ ਨਾਲ ਹੀ ਹਸਬੈਂਡ ਦੀ ਫਾਈਲ ਅਪਲਾਈ ਕਰ ਸਕਦੇ ਆ।
ਜੀ। ਜੀ।
2-3 ਮਹੀਨੇ ਦਾ ਪ੍ਰੋਸੈਸ ਹੁੰਦਾ ਉਹ।
ਠੀਕ ਹੈ, ਤੇ PR ਦਾ ਅੱਜ ਦੀ ਘੜੀ ਆਸਟ੍ਰੇਲੀਆ ਦੇ ਵਿੱਚ ਕੀ ਹੈ? ਕਿਉਂਕਿ ਆਸਟ੍ਰੇਲੀਆ ਨੂੰ ਬਹੁਤ ਬੰਦੇ ਇਹ ਕਹਿੰਦੇ ਆ ਕਿ 8-10 ਸਾਲ PR ਹੀ ਨਹੀਂ ਮਿਲਦੀ ਆਸਟ੍ਰੇਲੀਆ ਦੇ ਵਿੱਚ।
ਸਰ, ਉਹਦੇ 'ਚ ਨਾ ਬੱਚਿਆਂ ਦੀ ਗਲਤੀ ਹੁੰਦੀ ਹੈ ਜਿਹੜੇ 8-10 ਸਾਲ ਲਟਕਦੇ ਆ।
ਉਹ ਕਿਵੇਂ ਜੀ?
ਉਹਦੇ ਵਿੱਚ ਬੱਚੇ ਜਦੋਂ ਅਸੀਂ ਇੱਥੋਂ ਕੋਰਸ ਲੈ ਕੇ ਦੇਈਦਾ, ਉਹ ਜਾਂਦੇ ਸਾਰ ਚੇਂਜ ਕਰਕੇ ਪ੍ਰਾਈਵੇਟ ਕਾਲਜਾਂ 'ਚ ਚਲੇ ਜਾਂਦੇ ਆ।
ਉਹਦਾ ਕਾਰਨ ਕੀ ਹੁੰਦਾ ਜੀ?
ਉਹਦੇ ਵਿੱਚ ਉਹ ਬੱਚੇ ਨਾ ਮਿਸਗਾਈਡ ਹੋ ਜਾਂਦੇ ਆ। ਉੱਥੇ ਬਹੁਤ ਸਾਰੇ ਲੋਕ ਇਦਾਂ ਦੇ ਵਿਹਲੇ ਫਿਰਦੇ ਆ ਆਸਟ੍ਰੇਲੀਆ 'ਚ, ਪੰਜਾਬੀ ਇੰਡੀਅਨ ਪੰਜਾਬ ਕਮਿਊਨਿਟੀ ਹੋ ਗਈ ਜਾਂ ਪਾਕਿਸਤਾਨੀ ਕਮਿਊਨਿਟੀ ਹੋ ਗਈ, ਉਹ ਬੱਚਿਆਂ ਨੂੰ ਜਾਂਦੇ ਸਾਰ ਵਰਗਲਾਉਣਾ ਸ਼ੁਰੂ ਕਰ ਦਿੰਦੇ ਆ ਵੀ ਤੂੰ ਇੰਨੀ ਯੂਨੀਵਰਸਿਟੀ ਮਹਿੰਗੀ ਲੈ ਕੇ ਆਇਆ, ਤੈਨੂੰ ਪੜ੍ਹਨ ਦੀ ਕੀ ਲੋੜ ਆ, ਤੈਨੂੰ ਇੰਨੀਆਂ ਫੀਸਾਂ ਭਰਨ ਦੀ ਕੀ ਲੋੜ ਆ। ਤੇ ਉਹਦੀਆਂ ਦੀਆਂ ਗੱਲਾਂ 'ਚ ਆ ਕੇ ਬੱਚੇ ਵਿਚਾਰੇ ਮਿਸਗਾਈਡ ਹੋ ਕੇ ਤੇ ਪ੍ਰਾਈਵੇਟ ਕਾਲਜਾਂ 'ਚ ਚਲੇ ਜਾਂਦੇ ਆ। ਉਹ ਪ੍ਰਾਈਵੇਟ ਕਾਲਜਾਂ ਦੀ ਹੁਣ ਆਪਾਂ ਨੂੰ ਵੀ ਪਤਾ ਵੀ ਕੀ ਵੈਲਿਊ ਆ।
ਠੀਕ ਹੈ।
ਪ੍ਰਾਈਵੇਟ ਕਾਲਜ ਤਾਂ ਸਮਝ ਲਓ ਵੀ ਆਪਣੇ ਇੱਥੇ ਕੋਈ ਕੰਪਿਊਟਰ ਸੈਂਟਰ ਖੁੱਲ੍ਹੇ ਹੋਏ ਆ ਪ੍ਰਾਈਵੇਟ, ਉੱਦਾਂ ਉਹਨਾਂ ਵਰਗੇ ਆ, ਉਹਨਾਂ ਦੀ ਕੋਈ ਵੈਲਿਊ ਨਹੀਂ ਹੁੰਦੀ।
ਅੱਛਾ ਜੀ। ਜੀ।
ਸੋ that ਜਦੋਂ ਬੱਚਾ 2-3 ਸਾਲ ਉੱਥੇ ਪੈਸਾ ਖਰਾਬ ਕਰ ਲੈਂਦਾ, ਟਾਈਮ ਖਰਾਬ ਕਰ ਲੈਂਦਾ ਵਾ, ਉਦੋਂ ਬਾਅਦ ਚ ਉਹਨੂੰ ਸਮਝ ਆਉਂਦੀ ਆ ਵੀ ਯਾਰ ਮੈਂ 4 ਸਾਲ ਖਰਾਬ ਕਰ ਚੁੱਕਿਆ, ਹੁਣ ਵਾਪਸ ਫੇਰ ਮੈਨੂੰ ਕਿਸੇ ਚੰਗੇ ਕਾਲਜ ਯੂਨੀਵਰਸਿਟੀ ਚੰਗੀ ਡਿਗਰੀ ਕਰਨੀ ਪੈਣੀ ਆ, ਫੇਰ ਕਿਤੇ ਜਾ ਕੇ ਮੈਂ PR ਲੈ ਸਕਦਾ। ਉਹ ਇਸ ਤਰੀਕੇ ਨਾਲ 8-10 ਸਾਲ ਖਰਾਬ ਕਰ ਲੈਂਦੇ ਆ।
ਤੇ ਜੇ ਜੈਨੂਅਨ ਵੇ ਨਾਲ ਆਪਾਂ ਦੇਖੀਏ ਤਾਂ ਕਿੰਨੇ ਸਮੇਂ ਦੇ ਵਿੱਚ ਘੱਟ ਤੋਂ ਘੱਟ ਆਸਟ੍ਰੇਲੀਆ 'ਚ PR ਮਿਲ ਸਕਦੀ ਹੈ?
ਸਰ, ਬਹੁਤ ਸਾਰੇ ਬੱਚੇ ਇਦਾਂ ਦੇ ਆ ਜਿਹੜੇ ਤੀਜੇ ਚੌਥੇ ਸਾਲ PR ਹੋ ਜਾਂਦੇ ਆ।
ਤੀਜੇ ਚੌਥੇ ਸਾਲ।
ਹਾਂਜੀ, ਜੇ ਬੱਚਾ ਮੰਨ ਲਓ ਜਿਵੇਂ ਕਿਸੇ ਬਿਜ਼ਨਸ ਫੀਲਡ ਨੂੰ ਛੱਡ ਕੇ IT, engineering, professional accounting ਹੋ ਗਈ ਆ, ਕੰਸਟਰਕਸ਼ਨ ਹੋ ਗਈ ਆ, ਨਰਸਿੰਗ ਹੋ ਗਈ ਆ, ਇਹਨਾਂ ਫੀਲਡ ਦੇ ਵਿੱਚ ਬੱਚਾ ਸਟੱਡੀ ਕਰਦਾ ਬੈਚਲਰ ਜਾਂ ਮਾਸਟਰ ਡਿਗਰੀ, ਤੇ ਉਸ ਤੋਂ ਬਾਅਦ ਵਿੱਚ ਉਹਨੂੰ 2 ਜਾਂ 3 ਸਾਲ ਦਾ ਵਰਕ ਪਰਮਿਟ ਮਿਲ ਜਾਂਦਾ ਵਾ। ਉਹ ਵਰਕ ਪਰਮਿਟ ਮਿਲਦੇ ਸਾਰ ਉਹਦੇ ਵਰਕ ਆਵਰਸ ਆ ਜਿਹੜੇ ਬਿਟਵੀਨ ਸਟੱਡੀ, ਜੇ ਬੱਚਾ ਮੰਨ ਲਓ ਕੰਸਟਰਕਸ਼ਨ 'ਚ ਗਿਆ ਬੈਚਲਰ ਡਿਗਰੀ ਜਾਂ ਮਾਸਟਰ ਡਿਗਰੀ ਕਰਨ, ਜਾਂ ਸਿਵਲ ਇੰਜੀਨੀਅਰਿੰਗ ਲੈ ਕੇ ਗਿਆ, ਜਾਂ IT ਦਾ ਕੋਈ ਬੈਚਲਰ ਮਾਸਟਰ ਲੈ ਕੇ ਗਿਆ, ਤਾਂ ਉਹ ਸੇਮ ਫੀਲਡ ਦੇ ਵਿੱਚ ਜੌਬ ਹੋਣੀ ਚਾਹੀਦੀ ਹੁੰਦੀ ਆ।
ਜੀ।
ਕਿਸੇ ਫੀਲਡ 'ਚ 700 ਘੰਟਾ ਚਾਹੀਦਾ ਹੁੰਦਾ PR ਲਈ, ਕਿਸੇ 'ਚ 1100 ਘੰਟਾ ਚਾਹੀਦਾ, ਕਿਸੇ 800 ਘੰਟਾ ਚਾਹੀਦਾ। ਉਹ ਜਿਵੇਂ ਮੰਨ ਲਓ ਬੱਚੇ ਦੀ 3 ਸਾਲ ਦੀ ਬੈਚਲਰ ਆ, ਤੇ ਉਹ ਜੇ ਬੈਚਲਰ ਡਿਗਰੀ ਚੱਲਦੇ ਚੱਲਦੇ ਜਿਵੇਂ ਸੇਮ ਫੀਲਡ ਦੇ ਵਿੱਚ ਜੇ ਉਹਦੇ ਆਪਦੇ ਘੰਟੇ ਕੰਪਲੀਟ ਕਰ ਲਵੇ, ਤੇ ਉਹਦੇ PR ਦੇ ਵਿੱਚ ਤਾਂ ਸਿਰਫ ਫਿਰ ਉਹਦੇ ਆਈਲੈਟਸ PTE ਰਹਿ ਗਿਆ।
ਜੀ।
ਉਹ ਪੂਰੀ ਕਰ ਲਵੇ ਵੀ ਡਿਗਰੀ ਪੂਰੀ ਹੁੰਦੇ ਸਾਰ ਤੇ PR apply ਕਰ ਸਕਦਾ ਸਕਿੱਲ ਅਸੈਸਮੈਂਟ ਲੈ ਕੇ।
ਜੀ। ਤੇ ਵੈਸੇ ਜੇ ਆਪਾਂ ਜਿਵੇਂ ਕੈਨੇਡਾ ਦੇ ਵਿੱਚ ਕਹਿ ਰਹੇ ਨੇ ਨਾ ਰਿਸੈਸ਼ਨ ਚੱਲ ਰਿਹਾ, ਤਾਂ ਆਸਟ੍ਰੇਲੀਆ ਦੇ ਇਸ ਵਕਤ ਹਾਲਾਤ ਕੀ ਹੈ?
ਨਹੀਂ, ਆਸਟ੍ਰੇਲੀਆ 'ਚ ਕਿਤੇ ਨਾ ਕਿਤੇ ਥੋੜ੍ਹੀ ਜਿਹੀ ਪ੍ਰੋਬਲਮ ਲਾਸਟ ਈਅਰ ਆਈ ਸੀ, ਉਹ ਟੈਕਸ ਵਧਾਤੇ ਸੀ ਉਹਨਾਂ ਨੇ ਥੋੜ੍ਹੇ ਜਿਹੇ, ਪਰ ਕੰਮ ਨੂੰ ਲੈ ਕੇ ਕੋਈ ਦਿੱਕਤ ਨਹੀਂ ਹੈਗੀ।
ਜੀ।
ਇੰਨੇ ਬੱਚੇ ਪੜ੍ਹ ਰਹੇ ਆ ਉੱਥੇ, ਹਰੇਕ ਅੱਜ ਕੱਲ੍ਹ ਹਰੇਕ ਪਿੰਡ 'ਚੋਂ, ਹਰੇਕ ਦੂਜੇ ਚੌਥੇ ਘਰ 'ਚੋਂ ਬੱਚਾ ਆਸਟ੍ਰੇਲੀਆ ਗਿਆ ਹੋਇਆ ਵਾ। ਤੇ ਮੈਨੂੰ ਨਹੀਂ ਲੱਗਦਾ ਵੀ ਸਾਨੂੰ ਤਾਂ ਅੱਜ ਤੱਕ ਬੱਚੇ ਨੇ ਕਿਸੇ ਨੇ ਕਿਹਾ ਨਹੀਂ ਵੀ ਸਾਨੂੰ ਕੋਈ ਕੰਮ ਦੀ ਪ੍ਰੋਬਲਮ ਹੈਗੀ ਆ।
ਜੀ।
ਦੇਖੋ, ਥੋੜ੍ਹਾ ਬਹੁਤਾ ਸਲੋ ਡਾਊਨ ਅਪ ਡਾਊਨ ਆਉਂਦਾ ਰਹਿੰਦਾ ਹਰੇਕ ਕੰਟਰੀ 'ਚ, ਹਰੇਕ ਜਗ੍ਹਾ 'ਤੇ, ਪਰ ਇੰਨਾ ਨਹੀਂ ਹੈ, ਆਸਟ੍ਰੇਲੀਆ 'ਚ ਐਡੀ ਕੋਈ ਪ੍ਰੋਬਲਮ ਨਹੀਂ ਹੈਗੀ।
ਤੇ ਫੀਸਾਂ ਵਗੈਰਾ ਦਾ ਕੀ ਹੈ ਪੁਰੀ ਸਾਹਿਬ? ਜਿਵੇਂ ਮੰਨ ਲਓ ਪਬਲਿਕ ਜਿਹੜੇ ਕਾਲਜ ਆ ਉੱਧਰ ਦੇ ਜਾਂ ਪ੍ਰਾਈਵੇਟ ਕਾਲਜ ਆ, ਕਿੰਨੀ ਕੁ ਫੀਸ ਮਤਲਬ ਜਿਹੜੇ ਬੱਚੇ ਨੂੰ ਸਟਾਰਟਿੰਗ ਦੇ ਵਿੱਚ ਲਗਾਉਣੀ ਪੈਂਦੀ ਹੈ ਤੇ ਜਿਹੜੇ ਫੰਡਸ ਵਗੈਰਾ ਕਿੰਨੀ ਕੁ ਰਿਕੁਆਇਰਮੈਂਟ ਹੁੰਦੀ ਹੈ?
ਇੰਡੀਆ ਨਾਲੋਂ ਥੋੜ੍ਹਾ ਉਲਟਾ ਸਿਸਟਮ, ਉੱਥੇ ਸਰਕਾਰੀ ਕਾਲਜ ਯੂਨੀਵਰਸਿਟੀਆਂ ਮਹਿੰਗੇ ਆ, ਪ੍ਰਾਈਵੇਟ ਸਸਤੇ ਆ।
ਅੱਛਾ ਜੀ।
ਔਰ ਉਹਦੇ ਵਿੱਚ ਜਿਹੜਾ ਸਰਕਾਰੀ ਕਾਲਜ ਯੂਨੀਵਰਸਿਟੀ ਦੀ ਆਪਾਂ ਗੱਲ ਕਰੀਏ ਤਾਂ 6, 7, 8 ਲੱਖ ਰੁਪਏ ਤੋਂ ਸ਼ੁਰੂ ਹੋ ਜਾਂਦੀ 6 ਮਹੀਨਿਆਂ ਦੀ ਫੀਸ।
6 ਮਹੀਨਿਆਂ ਦੀ।
ਹਾਂਜੀ, ਉਸ ਤੋਂ ਬਾਅਦ ਵਿੱਚ 12, 15 ਲੱਖ, 20 ਲੱਖ, 22 ਲੱਖ, 25 ਲੱਖ ਤੱਕ ਦੀਆਂ ਯੂਨੀਵਰਸਿਟੀਆਂ ਪਈਆਂ ਵਾ ਜਿਹੜੀਆਂ ਫੀਸ 6 ਮਹੀਨੇ ਵਾਲੀਆਂ।
ਉਹ ਆਪਾਂ ਜਿੱਦਾਂ ਦੀ ਯੂਨੀਵਰਸਿਟੀ ਲੈਣੀ ਉਹਦੇ ਹਿਸਾਬ ਨਾਲ ਖਰਚਾ ਬਣ ਜਾਂਦਾ, ਪਰ ਅਸੀਂ ਬਾਹਲੀ ਮਹਿੰਗੀ ਯੂਨੀਵਰਸਿਟੀ ਬੱਚੇ ਨੂੰ ਲੈ ਕੇ ਵੀ ਨਹੀਂ ਦੇਈਦੀ। ਸਾਨੂੰ ਵੀ ਪਤਾ ਵੀ ਬੱਚੇ ਨੂੰ ਅਫੋਰਡ ਕਰਨਾ ਔਖਾ ਹੋ ਜਾਊ ਅੱਗੇ ਫੀਸਾਂ ਦਾ। ਅਸੀਂ ਬੇਸਿਕ ਜੀ, ਮੀਡੀਅਮ ਜੀ ਯੂਨੀਵਰਸਿਟੀ ਸਰਕਾਰੀ ਲੈ ਦੇਈਦੀ ਹੈ, ਜਿਹਦੇ 'ਚ ਬੱਚਾ ਫੀਸ ਅਫੋਰਡ ਕਰ ਸਕੇ। ਉਸ ਤੋਂ ਬਾਅਦ ਵਿੱਚ ਜਿਹੜੀ ਆਪਾਂ ਇਨਕਮ ਦੀ ਗੱਲ ਕਰ ਲਈਏ, ਜਿਹੜੀ ਇੱਥੋਂ ਚਾਹੀਦੀ ਆ, ਉਹ 14, 15, 16 ਲੱਖ ਰੁਪਈਆ ਅੰਦਾਜ਼ਾ ਆਪਾਂ ਨੂੰ ਸਾਲ ਦੀ ਇਨਕਮ ਚਾਹੀਦੀ ਆ। ਬੱਚੇ ਦੇ ਸਕੇ ਭੈਣ ਭਰਾ, ਮਾਂ ਪਿਓ ਤੇ ਦਾਦਾ ਦਾਦੀ ਕਰ ਸਕਦੇ ਆ। ਨਾਨਾ ਨਾਨੀ, ਮਾਮਾ, ਚਾਚੇ ਤਾਏ ਇਹ ਨਹੀਂ ਕਰ ਸਕਦੇ। ਜੇ ਅੱਜ ਦੇ ਜਿਹੜੇ ਨਵੇਂ ਰੂਲ ਆ ਹੁਣ ਚੱਲ ਰਹੇ, ਉਹਨਾਂ ਦੇ ਵਿੱਚ ਜੇ ਆਪਾਂ ਥਰਡ ਪਾਰਟੀ ਇਨਕਮ ਲਾਉਣੇ ਤੇ ਵੀਜ਼ਾ ਰਿਫਿਊਜ਼ ਹੋ ਜਾਂਦਾ ਵਾ। ਕਈ ਵਾਰੀ ਯੂਨੀਵਰਸਿਟੀਆਂ ਵੀ ਕੁਛ ਜਿਹੜੀਆਂ ਨਹੀਂ ਮੰਨਦੀਆਂ ਗੇ ਇਨਕਮ ਨੂੰ। ਬਾਕੀ ਫੰਡਾਂ ਦੀ ਗੱਲ ਕਰੀਏ ਤਾਂ ਫੰਡਾਂ ਦੀ ਜਿਹੜੀ ਹੈਗੀ ਆ 25 28 ਲੱਖ ਤੋਂ ਸ਼ੁਰੂ ਹੋ ਕੇ, ਜੇ ਆਪਾਂ ਕਾਲਜ ਦੀ ਗੱਲ ਕਰੀਏ ਤਾਂ 50 55 ਲੱਖ ਰੁਪਏ, 60 ਲੱਖ ਰੁਪਏ ਤੱਕ ਫੰਡ ਚਲੇ ਜਾਂਦੇ ਆ ਜਿਹੜੇ ਸ਼ੋਅ ਕਰਨੇ ਹੁੰਦੇ ਆ।
ਜੀ, ਤੇ ਉਹ ਫਿਰ ਕਈ ਵਾਰ ਕੀ ਹੁੰਦਾ ਕਿ ਬੱਚੇ ਕੋਲ ਫੰਡ ਹੁੰਦੇ ਨਹੀਂ ਜਾਂ ਉਹਨਾਂ ਨੂੰ ਸ਼ੋਅ ਕਰਨ ਦਾ ਪਤਾ ਨਹੀਂ ਹੁੰਦਾ, ਉਹਦੇ 'ਚ ਤੁਸੀਂ ਹੈਲਪ ਆਊਟ ਕਿਵੇਂ ਕਰਦੇ?
ਹਾਂਜੀ, ਉਹਦੇ ਵਿੱਚ ਅਸੀਂ ਹੈਲਪ ਕਰ ਦਿੰਦੇ ਜੀ। ਇੱਥੇ ਬਹੁਤ ਸਾਰੇ ਫਾਈਨਾਂਸਰ ਹੈਗੇ ਆ ਜਿਹੜੇ ਮਤਲਬ ਪੈਸੇ ਵਿਆਜ ਤੇ ਦੇ ਦਿੰਦੇ ਆ, ਉਹ ਪੈ ਜਾਂਦੇ, ਕੋਈ ਪ੍ਰੋਬਲਮ ਨਹੀਂ ਆ। ਉਹਦੇ ਵਿੱਚ ਅਸੀਂ ਬੱਚਿਆਂ ਦੀ ਹੈਲਪ ਇਸ ਤਰ੍ਹਾਂ ਵੀ ਕਰ ਦਈਦੀ ਵੀ ਜਿਵੇਂ ਬੱਚਿਆਂ ਕੋਲੇ ਡਾਕੂਮੈਂਟ ਬੇਸਿਕਲੀ ਨਾ ਇਨਕਮ ਦੀ ਪ੍ਰੋਬਲਮ ਆ, ਫੰਡਾਂ ਦੀ ਪ੍ਰੋਬਲਮ ਆ ਮੇਜਰਲੀ ਇਸ ਟਾਈਮ ਮਾਰਕੀਟ 'ਚ, ਤੇ ਉਹ ਬੱਚਿਆਂ ਕੋਲੇ ਡਾਕੂਮੈਂਟ ਹੁੰਦਾ ਸਾਰਾ ਕੁਝ ਹੀ ਆ, ਬਸ ਜੇ ਕੁਛ ਏਜੰਟਸ ਕੋਲੇ ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਵੀ ਇਹਨਾਂ ਨੂੰ ਪ੍ਰੈਜ਼ੈਂਟ ਕਿਵੇਂ ਕਰਨਾ ਜਾਂ ਇਹਨਾਂ ਨੂੰ ਡਾਕੂਮੈਂਟ ਨੂੰ ਸੈੱਟ ਕਿਵੇਂ ਕਰਕੇ ਇਸ ਕਰਨਾ ਵਾ, ਜਿਹੜੀ ਕੜੀ ਨਾਲ ਕੜੀ ਜੋੜਨੀ ਹੁੰਦੀ ਉਹ ਕਿਵੇਂ ਜੋੜਨੀ ਆ। ਜੇ ਤੁਸੀਂ ਮੰਨ ਲਓ 30 35 40 ਲੱਖ ਦੇ, 50 ਲੱਖ ਦੇ ਫੰਡ ਲਾ ਰਹੇ ਆ ਤੇ ਤੁਹਾਡੇ ਕੋਲ ਇਨਕਮ ਹੋਊਗੀ, ਕਮਾਈ ਹੋਊਗੀ ਤਾਂ ਫੰਡ ਆਉਣਗੇ ਨਾ।
ਜੀ ਜੀ ਜੀ
ਜੇ ਤੁਹਾਡੇ ਕੋਲੇ ਕਮਾਈ ਹੈ ਨਹੀਂ, ਹੁਣ ਕਈ ਏਜੰਟ ਕੀ ਕਰਦੇ ਆ, ਇਨਕਮ ਲਾ ਦਿੰਦੇ 7-8 ਲੱਖ ਦੀ, ਫੰਡ ਲਾ ਦਿੰਦੇ 50 ਲੱਖ ਦੇ, ਤੇ ਉਹ ਕੜੀ ਨਾਲ ਕੜੀ ਕਿਵੇਂ ਮੈਚ ਕੀਤੀ? ਉਹ ਕਹਿੰਦੇ ਵੀ 7-8 ਲੱਖ ਰੁਪਏ ਇਨਕਮ ਆ, 4-5 ਲੱਖ ਰੁਪਏ ਦਾ ਖਰਚਿਆਂ 'ਚ ਕੱਢ ਲੈਂਦੀ। ਯੂਨੀਵਰਸਿਟੀ ਵੀ ਤਾਂ ਗਿਣਦੀ ਹੈ ਨਾ ਸਾਰਾ ਕੁਝ, ਐਮਬੈਸੀ ਵੀ। ਜੇ ਹੁਣ ਮੰਨ ਲਓ ਤੁਹਾਡੇ ਪਰਿਵਾਰ 'ਚ 5-7 ਮੈਂਬਰ ਆ ਤੇ ਉਹਦੇ ਵਿੱਚੋਂ ਤੁਹਾਡੀ 7-8 ਲੱਖ ਰੁਪਏ ਕਮਾਈ ਆ, 4-5 ਲੱਖ ਰੁਪਇਆ ਤੁਸੀਂ ਸਾਲ ਦੀ ਖਰਚਾ ਹੋ ਗਿਆ ਤੁਹਾਡੇ ਪਰਿਵਾਰ ਦਾ, 3 ਲੱਖ ਰੁਪਇਆ, 4 ਲੱਖ ਬਚਿਆ ਤੁਹਾਡੇ ਕੋਲ ਇਨਕਮ। 3-4 ਲੱਖ ਨਾਲ ਪਹਿਲੀ ਗੱਲ ਤਾਂ ਤੁਸੀਂ ਇੰਨਾ ਫੰਡ ਕਿਵੇਂ ਜੋੜ ਲਿਆ? ਫਿਰ ਉਸ ਤੋਂ ਬਾਅਦ ਵਿੱਚ ਬੱਚੇ ਨੂੰ ਪੜ੍ਹਾਉਂਗੇ ਕਿਵੇਂ ਤੁਸੀਂ? ਤੁਹਾਡੇ ਕੋਲ ਤਾਂ ਕਮਾਈ ਹੈ ਨਹੀਂ। ਇਹ ਵੀ ਰਿਫਿਊਜ਼ਲ ਦੇ ਰੀਜ਼ਨ ਹੁੰਦੇ ਆ ਕਿਤੇ ਨਾ ਕਿਤੇ।
ਤੇ ਜੇ ਕਿਤੇ ਜੈਨੂਅਨ ਤਰੀਕੇ ਦੇ ਨਾਲ ਫਾਈਲ ਤਿਆਰ ਕੀਤੀ ਜਾਵੇ ਤਾਂ ਉਹਦੇ ਚ ਰਿਜੈਕਸ਼ਨ ਦੇ ਚਾਂਸ ਨਹੀਂ ਹੁੰਦੇ?
ਬਹੁਤ ਜ਼ਿਆਦਾ ਘੱਟ ਜਾਂਦੇ ਆ ਜੀ। ਅਸੀਂ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਅਸੀਂ ਇੰਨੇ ਟਾਈਮ ਤੋਂ ਕੱਲਾ ਆਸਟ੍ਰੇਲੀਆ ਕਰਦੇ ਹਾਂ ਤੇ ਸਾਨੂੰ ਪਤਾ ਵਾ ਕਿਹੜੀ ਕੜੀ ਕਿਵੇਂ ਜੋੜਨੀ ਹੈ ਕਿੱਥੇ। ਉਹ ਸਾਰੀ ਹੈਲਪ ਅਸੀਂ ਬੱਚੇ ਦੀ ਕਰਦੇ ਹਾਂ ਉਹਦੇ ਵਿੱਚ।
ਤੇ ਹੁਣ ਜਿਵੇਂ ਜੀ ਮੰਨ ਲਓ ਕਿਸੇ ਨੇ ਫਾਈਲ ਲਗਾਉਣੀ ਆ, ਤੁਸੀਂ ਕਿਹਾ ਵੀ ਜਿਵੇਂ ਫੰਡ ਸ਼ੋਅ ਦਾ ਵੀ ਚਲੋ ਅਰੇਂਜਮੈਂਟ ਹੋ ਜਾਂਦਾ ਹੈ, ਤੇ ਬੱਚੇ ਨੇ ਸਟਾਰਟਿੰਗ ਦੇ ਵਿੱਚ ਕੀ ਦੇਣਾ? ਕਿਉਂਕਿ ਮੰਨ ਲਓ ਫੀਸ ਭਰਤੀ ਹੈ ਨਾ, ਤਾਂ ਇੱਕ ਰਿਸਕ ਹੋ ਜਾਂਦਾ ਵੀ 15-20 ਲੱਖ ਰੁਪਏ ਫੀਸ ਭਰੀ ਹੋਈ ਆ, ਤਾਂ ਬੱਚਾ ਡਰਦਾ। ਤੁਹਾਡੇ ਕੋਲੇ ਆ ਕੇ ਕੀ ਹੈ, ਇਹ ਹੋ ਸਕਦਾ ਵੀ ਵੀਜ਼ੇ ਤੋਂ ਬਾਅਦ ਫੀਸ ਦੇਣੀ ਹੋਵੇ?
ਹਾਂਜੀ, ਉਹ ਵੀ ਆਪਸ਼ਨ ਹੈਗੀ ਸਾਡੇ ਕੋਲੇ। ਸਾਡੇ ਕੋਲ ਸਾਰੀਆਂ ਆਪਸ਼ਨਾਂ ਹੈਗੀਆਂ ਵੀ ਬੱਚਾ ਸਟੈਪ ਬਾਏ ਸਟੈਪ ਡੀਲ ਕਰਨਾ ਚਾਹੁੰਦਾ। ਕਈ ਬੱਚਿਆਂ ਕੋਲੇ ਸਾਰਾ ਕੁਝ ਹੁੰਦਾ ਜੀ, ਫੰਡ ਵੀ ਪੁਰਾਣੇ ਹੁੰਦੇ ਆ, ਇਨਕਮ ਵੀ ਹੁੰਦੀ। ਜਿਵੇਂ ਕਈ ਬੱਚਿਆਂ ਦੇ ਮਾਪੇ ਗੌਰਮੈਂਟ EMPLOYEE ਆ, ਹੁਣ ਉਹਨਾਂ ਕੋਲ ਇਨਕਮ ਵੀ ਆ, ਫੰਡ ਵੀ, ਸਾਰਾ ਕੁਝ ਹੁੰਦਾ ਵਾ। ਉਹਨਾਂ ਲਈ ਸਟੈਪ ਬਾਏ ਸਟੈਪ ਆਪਸ਼ਨ ਹੈਗੀ ਸਾਡੇ ਕੋਲੇ। ਜੇ ਕੋਈ ਬੱਚਾ ਅੱਧਾ ਪੈਕੇਜ ਕਰਨਾ ਚਾਹੁੰਦਾ ਵਾ, ਉਹ ਵੀ ਹੋ ਜਾਂਦਾ ਵਾ।
ਜੀ।
ਜੇ ਕੋਈ ਫੁੱਲ ਪੈਕੇਜ ਕਰਨਾ ਚਾਹੁੰਦਾ ਵਾ ਪੂਰਾ, ਉਹਦੇ 'ਚ ਉਹ ਵੀ ਹੋ ਜਾਂਦਾ। ਉਹਦੇ 'ਚ ਇਕੱਲੀ ਐਮਬੈਸੀ ਫੀਸ ਬੱਚੇ ਨੇ ਦੇਣੀ ਆ ਤੇ ਮੈਡੀਕਲ ਆਪਦਾ ਕਰਾਉਣਾ ਵਾ। ਬਾਕੀ ਜਿਹੜੇ ਪੈਸੇ ਆ, ਜਿਹੜੀ ਫੀਸ ਆ ਜਿਹੜੀ, ਉਹ ਵੀ ਅਸੀਂ ਆਪੇ ਭਰਾਂਗੇ।
ਅੱਛਾ ਜੀ।
ਜਿਹੜੀ ਇੰਸ਼ੋਰੈਂਸ ਆ ਜਿਹੜੀ ਬੱਚੇ ਦੀ 2-3 ਸਾਲ ਜਾਂ 2 ਸਾਲ ਦੀ ਜਿਹੜੀ ਆ, ਉਹ ਵੀ ਅਸੀਂ ਆਪ ਭਰਾਂਗੇ।
ਜੀ।
ਇਨਕਮ ਬਿਜ਼ਨਸ ਦੇ ਕਾਗਜ਼ 'ਚ ਵੀ ਹੈਲਪ ਕਰਾਂਗੇ। ਫੰਡਾਂ ਦੇ ਜਿਹੜੇ ਆ, ਉਹ ਅਸੀਂ ਵਿਆਜ ਆ ਜਿਹੜਾ ਉਹ ਵੀਜ਼ੇ ਤੇ ਲੈਂਦੇ ਬੱਚੇ ਤੋਂ। ਮਤਲਬ ਫੁੱਲ ਪੈਕੇਜ ਹੋ ਜਾਂਦਾ ਵਾ ਉਹਦੇ ਵਿੱਚ।
ਮਤਲਬ ਵੀ ਬੱਚੇ ਨੇ ਇਕੱਲੀ ਐਮਬੈਸੀ ਫੀਸ ਜਿਹੜੀ ਲੱਖ ਰੁਪਏ ਉਹ ਦੇਣੀ ਹੈ, ਬਾਕੀ ਸਾਰਾ
ਹਾਂ, ਜਿਹੜੀ $1622 ਐਮਬੈਸੀ ਫੀਸ ਆ, ਉਹ ਭਾਵੇਂ ਕ੍ਰੈਡਿਟ ਕਾਰਡ ਦੇ ਦੇਣ ਆਪਦਾ, ਭਾਵੇਂ ਉਹ ਸਾਨੂੰ ਅਕਾਊਂਟ 'ਚ ਦੇ ਦੇਣ ਵਿਦ GST, ਉਹ ਵੀ ਹੋ ਜਾਊਗਾ ਕੋਈ ਪ੍ਰੋਬਲਮ।
ਬਾਕੀ ਫੀਸ ਤਾਂ ਤੁਸੀਂ ਕਿਹਨਾਂ ਕੋਲੋਂ ਭਰਦੇ?
ਅਸੀਂ ਕੋਲੋਂ ਭਰਾਂਗੇ ਸਾਰਾ ਕੁਛ, ਵੀਜ਼ਾ ਲੱਗੇ ਤੇ ਪੈਸੇ ਲਵਾਂਗੇ ਉਹਨਾਂ ਤੋਂ।
ਜੇ ਵੀਜ਼ਾ ਨਹੀਂ ਲੱਗਦਾ ਜੀ?
ਨਹੀਂ ਲੱਗਦਾ ਤਾਂ ਕੋਈ ਪੈਸਾ ਨਹੀਂ, ਬਸ ਇਕੱਲੀ ਐਮਬੈਸੀ ਫੀਸ ਦਾ ਨੁਕਸਾਨ ਬੱਚੇ ਦਾ ਵਾ।
ਅੱਛਾ।
ਹਾਂਜੀ।
ਤੇ ਹੋਰ ਪੁਰੀ ਸਾਹਿਬ, ਤੁਸੀਂ ਸਟੂਡੈਂਟਸ ਨੂੰ ਕੁਝ ਕਹਿਣਾ ਹੋਵੇ ਜਿਨ੍ਹਾਂ ਨੇ ਜੁਲਾਈ ਇਨਟੇਕ ਜਾਣਾ ਜਾਂ ਸੈਪਟੈਂਬਰ ਜਾਂ ਫੈਬਰੂਅਰੀ ਜਾਣਾ, ਤਾਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ? ਚਾਹੇ ਤੁਹਾਡੇ ਕੋਲੋਂ ਫਾਈਲ ਲਗਵਾਉਣੀ, ਚਾਹੇ ਹੋਰ ਕਿਸੇ ਕੋਲੋਂ, ਕੀ ਉਹਨਾਂ ਨੂੰ ਤੁਸੀਂ ਆਪਣੇ ਐਕਸਪੀਰੀਅੰਸ ਦੇ ਮੁਤਾਬਿਕ ਕੀ ਕਹਿਣਾ ਚਾਹੋਗੇ?
ਦੇਖੋ, ਮੇਰੀ ਬੱਚਿਆਂ ਨੂੰ ਇਹੀ ਰਾਏ ਆ ਕਿ ਜਿਹੜੀ ਤੁਸੀਂ ਫਾਈਲ ਪੁੱਟ ਕਰ ਰਹੇ ਹੋ ਆਪਦੀ, ਜਦੋਂ ਵੀ ਕਿਸੇ ਵੀ ਕੰਸਲਟੈਂਟ ਕੋਲੇ ਫਾਈਲ ਲਵਾ ਰਹੇ ਹੋ, ਤਾਂ ਸਭ ਤੋਂ ਪਹਿਲਾਂ ਇਹ ਧਿਆਨ ਰੱਖਣਾ ਵਾ ਵੀ ਬੱਚੇ ਜਿਹੜੀ ਅਜੇ ਨਵੇਂ GS rules ਆ ਜਿਹੜੇ, ਉਹਨਾਂ ਦੇ ਅਕੋਰਡਿੰਗ ਐਗਰੀਕਲਚਰ, ਡੇਅਰੀ, ਕਰਿਆਨਾ, ਬੁਟੀਕ, ਪਾਰਲਰ ਦੀ ਇਨਕਮ ਆ ਜਿਹੜੀ ਉਹ ਨਾ ਲਾਓ। ਦੂਜੀ ਗੱਲ, ਚਾਚੇ, ਤਾਏ, ਮਾਮੇ, ਨਾਨਕਿਆਂ ਦੀ ਇਨਕਮ ਨਾ ਲਾਓ। ਪਹਿਲੇ ਖੂਨ ਦੀ ਇਨਕਮ, ਪਹਿਲੇ ਖੂਨ ਦੇ ਫੰਡ ਲਾਓ। ਯੂਨੀਵਰਸਿਟੀ ਐਮਬੈਸੀ ਇਸ ਟਾਈਮ ਤੇ 3 ਸਾਲ ਦਾ ਰਿਕਾਰਡ ਮੰਗ ਰਹੀ ਹੈ ਤੁਹਾਡਾ ਇਨਕਮ ਦਾ, ਬਿਜ਼ਨਸ ਦਾ, ਫੰਡਾਂ ਦਾ। ਸੋ ਔਰ ਉਸ ਤਰੀਕੇ ਨਾਲ 15-16 ਲੱਖ ਰੁਪਏ ਦੀ ਇਨਕਮ ਘੱਟੋ ਘੱਟ ਸਾਲ ਦੀ ਲਾਓ। ਔਰ ਉਸ ਤੋਂ ਬਾਅਦ ਵਿੱਚ ਫੰਡ ਆ ਜਿਹੜੇ ਉਹ ਤੁਹਾਡੇ ਸਹੀ ਇੱਕ ਨੰਬਰ 'ਚ ਹੋਣੇ ਚਾਹੀਦੇ ਆ, ਪੈਸਾ ਖਾਤੇ 'ਚ ਹੋਣਾ ਚਾਹੀਦਾ ਤੁਹਾਡੇ, ਉਹਦਾ ਐਵੀਡੈਂਸ ਤੁਹਾਡੇ ਕੋਲੇ ਹੋਣਾ ਚਾਹੀਦਾ ਵਾ। ਜਿਹਦੇ ਕੋਲੇ ਵੀ ਫਾਈਲ ਲਾ ਰਹੇ ਆ, ਇਹ ਚੀਜ਼ਾਂ ਨੂੰ ਧਿਆਨ 'ਚ ਰੱਖ ਕੇ ਫਾਈਲ ਲਾਓ ਤਾਂ ਜੋ ਤੁਸੀਂ ਰਿਫਿਊਜ਼ਲ ਨਾ ਫੇਸ ਕਰ ਸਕੋ। ਔਰ ਦੂਜੀ ਗੱਲ ਇਹ ਆ ਵੀ ਜਿਹੜੇ ਬੱਚਿਆਂ ਨੇ 25 'ਚ ਇਸ ਵਾਰ ਪਲੱਸ 2 ਪਾਸ ਕਰ ਲਈ ਆ, ਉਹਨਾਂ ਨੂੰ ਮੇਰੀ ਰਾਏ ਆ ਵੀ ਜਲਦੀ ਤੋਂ ਜਲਦੀ ਫਾਈਲ ਲਾਓ, ਕਿਉਂਕਿ ਜਿਵੇਂ ਤੁਹਾਡਾ ਗੈਪ ਵਧੀ ਜਾਊਗਾ, ਉੱਦਾਂ ਉੱਦਾਂ ਤੁਹਾਡੇ ਰਿਫਿਊਜ਼ਲ ਦੇ ਜਿਹੜੇ ਚਾਂਸਸ ਆ ਉਹ ਵੱਧਦੇ ਜਾਣਗੇ। ਸੋ that ਤੁਹਾਨੂੰ ਇਹ ਜੇ ਤੁਸੀਂ ਜਲਦੀ ਫਾਈਲ ਲਾਓਗੇ ਤਾਂ ਚੰਗੀ ਯੂਨੀਵਰਸਿਟੀ ਕਾਲਜ ਮਿਲ ਜੇਗਾ ਤੁਹਾਨੂੰ। ਔਰ ਜੇ ਤੁਸੀਂ ਸਾਡੇ ਤੋਂ ਕਿਸੇ ਵੀ ਤਰ੍ਹਾਂ ਦੀ ਸਲਾਹ ਲੈਣੀ ਚਾਹੁੰਦੇ ਆ, ਆਪਣੇ ਪੜ੍ਹਾਈ ਦੇ ਆਈਲੈਟਸ ਪੀਟੀ ਦੇ ਕਾਗਜ਼ ਆ ਜਿਹੜੇ, ਉਹ ਸਾਨੂੰ WhatsApp 'ਤੇ ਦਿੱਤੇ ਹੋਏ ਨੰਬਰਾਂ 'ਤੇ ਭੇਜੋ, ਜਾਂ ਫਿਰ ਆਫਿਸ ਆਉਂਗੇ ਤਾਂ ਜ਼ਿਆਦਾ ਵਧੀਆ ਗੱਲ ਹੋ ਜਾਏਗੀ, ਅਸੀਂ ਤੁਹਾਨੂੰ ਬਹੁਤ ਵਧੀਆ ਤਰੀਕੇ ਨਾਲ ਗਾਈਡ ਕਰ ਸਕਦੇ ਆ। ਇੱਕ ਵਾਰੀ ਸਾਡੇ ਨਾਲ ਡਿਸਕਸ ਜ਼ਰੂਰ ਕਰੋ, ਉਸ ਤੋਂ ਬਾਅਦ ਵਿੱਚ ਤੁਹਾਡੀ ਇੱਛਾ ਵਾ ਵੀ ਫਾਈਲ ਨਾਲ ਤੁਸੀਂ ਸਾਡੇ ਕੋਲ ਅਪਲਾਈ ਕਰਨੀ ਜਾਂ ਕਿਸੇ ਕੋਲ ਵੀ ਕਰਨੀ ਹੈ, ਪਰ ਇੱਕ ਵਾਰੀ ਸਾਡੇ ਕੋਲ ਸਲਾਹ ਜ਼ਰੂਰ ਲਓ। ਤੇ ਤੁਹਾਡਾ ਜੀ ਬਹੁਤ ਬਹੁਤ ਧੰਨਵਾਦ lakhwinder ਜੀ, ਤੁਸੀਂ ਸਰੋਤਿਆਂ ਦੇ ਰੂਬਰੂ ਕੀਤਾ ਸਾਨੂੰ ਤੇ ਬੱਚਿਆਂ ਨੂੰ ਚਲੋ ਇਨਫੋਰਮੇਸ਼ਨ ਹੀ ਸੀਗੀ ਇੱਕ ਜਿਹੜੀ ਆਪਾਂ ਦੇ ਸਕੇ।
ਜੀ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ ਪੁਰੀ ਸਾਹਿਬ ਇੰਨਾ ਸਮਾਂ ਦੇਣ ਲਈ। ਤਾਂ ਇਹ ਸੀਗੇ ਜਗਦੀਪ ਪੁਰੀ ਜੀ, ਪੁਰੀ ਇਮੀਗ੍ਰੇਸ਼ਨ ਕੰਸਲਟੈਂਟ ਮੋਗਾ ਤੋਂ, ਜਿਨ੍ਹਾਂ ਨੇ ਆਪਾਂ ਨੂੰ ਆਸਟ੍ਰੇਲੀਆ ਦੇ ਬਾਰੇ ਜਾਣਕਾਰੀ ਦਿੱਤੀ ਕਿ ਆਸਟ੍ਰੇਲੀਆ ਦੇ ਕੀ ਹਾਲਾਤ ਹੈ, ਕੀ ਵੀਜ਼ਾ ਤੁਹਾਨੂੰ ਕਿਸ ਤਰ੍ਹਾਂ ਮਿਲਣਾ ਚਾਹੀਦਾ ਤੇ ਕੀ ਕੀ ਗੱਲਾਂ ਤੁਸੀਂ ਧਿਆਨ ਦੇ ਵਿੱਚ ਰੱਖਣੀਆਂ।
ਸਤਿ ਸ਼੍ਰੀ ਅਕਾਲ ਜੀ।
ਸੋ ਮੈਂ ਤੁਹਾਨੂੰ ਇੱਕ ਵਾਰ ਇਹ ਜ਼ਰੂਰ ਕਹੂੰਗਾ ਕਿ ਤੁਸੀਂ ਆਸਟ੍ਰੇਲੀਆ ਦਾ ਵੀਜ਼ਾ ਤੁਹਾਡਾ ਕੋਈ ਬੱਚਾ ਅਪਲਾਈ ਕਰ ਰਿਹਾ ਤੇ ਇੱਕ ਵਾਰ ਇੱਥੇ ਸਲਾਹ ਲੈਣ ਲਈ ਜ਼ਰੂਰ ਆਓ। ਤੁਸੀਂ ਇੱਥੇ ਸਿਰਫ ਸਲਾਹ ਲੈਣ ਲਈ ਆਓਗੇ, ਪਰ ਮੈਨੂੰ ਪਤਾ ਕਿ ਫਾਈਲ ਵੀ ਇੱਥੇ ਹੀ ਲਗਾ ਕੇ ਜਾਓਗੇ, ਕਿਉਂਕਿ ਨੀਟ ਐਂਡ ਕਲੀਨ ਟਰਾਂਸਪੇਰੈਂਟ ਇਹਨਾਂ ਦੀ ਗੱਲਬਾਤ ਹੈ। ਫਾਈਲ ਲਗਵਾਉਣ ਦੇ ਵਿੱਚ ਵੀ ਇਹ ਹੈਲਪ ਕਰਦੇ ਆ ਤੇ ਬਾਕੀ ਕੋਈ ਵੀ ਜਿਹੜੇ ਡਾਕੂਮੈਂਟੇਸ਼ਨ ਹੈ ਇਹ ਜਾਅਲੀ ਨਹੀਂ ਲਗਾਉਂਦੇ। ਮੇਨ ਖਾਸ ਗੱਲ ਤੇ ਇਹ ਹੈ ਕਿ ਉਹਦੇ ਕਰਕੇ ਕੀ ਅੱਗੇ ਵੀ ਤੁਸੀਂ ਫਾਈਲ ਲਗਾਉਣੀ ਤਾਂ ਉਹ 'ਚ ਤੁਹਾਨੂੰ ਦਿੱਕਤ ਪਰੇਸ਼ਾਨੀ ਨਹੀਂ ਆਉਂਦੀ। ਸੋ ਤੁਹਾਡੇ ਆਸ-ਪਾਸ ਕਿਸੇ ਨੇ ਵੀ ਆਸਟ੍ਰੇਲੀਆ ਜਾਣਾ ਹੈ ਨਾ, ਉਹਨਾਂ ਨੂੰ ਵੀਡੀਓ ਸ਼ੇਅਰ ਕਰ ਦਿਓ ਜੀ। ਧੰਨਵਾਦ।